ਇੱਕ ਪਿੰਡ ਦੀ ਘਟਨਾ, ਇਹ ਗੱਲਬਾਤ ਹੈਗੀ ਆ ਬੰਦੀ ਛੋੜ ਦਿਵਸ ਦੀ। ਸਾਰੀ ਸੰਗਤ ਗੁਰੂ ਘਰ ਹੁੰਦੀ ਹੈ ਤੇ ਪਿੰਡ ਇੱਕ ਬੱਚੀ ਦਾ ਰੇਪ ਹੋ ਜਾਂਦਾ। ਉਹ ਸਾਨੂੰ ਪਤਾ ਲੱਗਦਾ ਵੀ ਫਲਾਣੇ ਥਾਂ ਤੇ ਰੇਪ ਹੋ ਗਿਆ। ਮੈਂ ਕਿਹਾ ਅੱਛਾ ਕਿਵੇਂ, ਚਲੋ ਚੱਲੀਏ। ਪ੍ਰੋਗਰਾਮ ਛੱਡਤਾ। ਥਾਣਿਓਂ ਪਤਾ ਕੀਤਾ, ਉਹ ਕਹਿੰਦੇ ਗੁਆਂਢੀਆਂ ਦਾ ਮੁੰਡਾ ਕੰਧ ਟੱਪ ਕੇ ਕੁੜੀ ਨੂੰ ਮਿਲਣ ਗਿਆ ਸੀ, ਘਰਦਿਆਂ ਨੇ ਵੇਖ ਲਿਆ ਤੇ ਉਹਨਾਂ ਨੇ ਦਰਖਾਸਤ ਦਿੱਤੀ ਸੀ, ਮੁੰਡਾ ਲਿਆਂਦਾ ਚੱਕ ਕੇ ਤੇ ਉਹ ਮੰਨਿਆ ਵੀ ਮੇਰੀ ਕੁੜੀ ਨਾਲ ਰਿਲੇਸ਼ਨ ਆ। ਕੁੜੀ ਦੀ ਉਮਰ 13 ਸਾਲ ਆ। ਕੁੜੀ ਦੀ ਮਾਂ ਛੱਡ ਕੇ ਚਲੀ ਗਈ ਸੀ, ਪਿਓ ਉਹਦਾ ਬਾਹਰ ਸਟੇਟ ਕਿਸੇ ਦੇਸ਼ 'ਚ ਉੱਠ ਗਿਆ ਤੇ ਉਹਨੂੰ ਦਾਦੇ ਦਾਦੀ ਤੇ ਚਾਚੇ ਚਾਚੀ ਕੋਲ ਛੱਡਤਾ। ਕੁੜੀ ਨੂੰ ਘਰੋਂ ਲਿਆਂਦਾ, ਉੱਥੇ ਮਹਿਲਾ ਜਿਹੜੇ ਪੁਲਿਸ ਵਾਲੇ ਸੀ ਉਹਨਾਂ ਨੇ ਪੁੱਛਗਿੱਛ ਕੀਤੀ, ਭੋਲੀ ਸੀ, ਉਹਨੇ ਤਾਂ ਛੇਆਂ ਮੁੰਡੇ ਦੇ ਨਾਂ ਲੈ ਤੇ। ਹਾਲਾਂਕਿ ਮੁੰਡਾ ਰਾਤ ਨੂੰ ਇੱਕ ਮਿਲਣ ਗਿਆ ਤੇ ਕੁੜੀ ਨੂੰ ਜਦੋਂ ਉਹਨਾਂ ਨੇ ਕੋਈ ਸਵਾਲ ਕੀਤਾ ਤੇ ਉਹਨੇ ਛੇਆਂ ਦੇ ਨਾਂ ਲੈਤੇ, ਮੇਰੇ ਨਾਲ ਤਾਂ ਇਹ ਇੰਨੇ ਟਾਈਮ ਤੋਂ ਆਹ ਕੁਛ ਹੋਈ ਜਾਂਦਾ। ਛੇ ਮੁੰਡੇ ਪੁਲਿਸ ਨੇ ਚੱਕ ਲਏ। ਕੇਸ ਰਫਾ ਦਫਾ ਕਿਉਂ ਹੋ ਗਿਆ? ਇਸ ਕਰਕੇ ਹੋ ਗਿਆ, ਕੁੜੀ ਨੇ ਆਪਦੇ ਸਕੇ ਚਾਚੇ ਦਾ ਨਾਮ ਹੀ ਲੈਤਾ ਸੀ। ਮਾਂ ਛੱਡ ਕੇ ਉੱਠ ਗਈ ਆ, ਪਿਓ ਕੰਟਰੀ ਤੋਂ ਬਾਹਰ ਰਹਿੰਦਾ, ਦਾਦਾ ਦਾਦੀ ਬੁੱਢੇ ਆ, ਚਾਚਾ ਚਾਚੀ ਦੇ ਆਸਰੇ ਆ, ਤੇ ਫਿਰ ਚਾਚੇ ਨੇ ਉਹਨੂੰ ਤਾਂ ਫਿਰ ਖੇਲ ਬਣਾ ਲਿਆ ਇੱਕ ਹਿਸਾਬ ਦਾ, ਵਰਤ ਰਿਹਾ ਉਹਨੂੰ। ਤੇ ਸਾਨੂੰ ਓਨਾ ਗੁੱਸਾ ਦੂਜੇ ਮੁੰਡਿਆਂ ਤੇ ਨਹੀਂ ਸੀ ਜਿੰਨਾ ਚਾਚੇ ਦੇ ਵਿੱਚ। ਤੇ ਉਹ ਤੋਂ ਵੱਧ ਗੁੱਸਾ ਪਤਾ ਕੀਹਤੇ ਆਇਆ? ਉਸ ਪਿੰਡ ਦੀ ਪੰਚਾਇਤ ਦੇ ਤੇ ਸਮੂਹ ਬੰਦਿਆਂ ਤੇ ਆਇਆ ਜਿਨ੍ਹਾਂ ਨੇ ਧਰਨਾ ਲਾਤਾ ਸੀਗਾ ਵੀ ਇਹ ਕੇਸ ਦਰਜ ਨਹੀਂ ਹੋਣਾ ਚਾਹੀਦਾ, ਪਿੰਡ ਦਾ ਕੇਸ ਆ, ਪਿੰਡ 'ਚ ਨਿਬੇੜੋ। ਇਹ ਉਹ ਬੰਦੇ ਸੁਣਨਗੇ ਤੇ ਸਮਝਣਗੇ ਅਸੀਂ ਕਿੱਥੋਂ ਦੀ ਗੱਲ ਕੀਤੀ ਹੈ। ਤੇ ਅਸੀਂ ਕਹਿ ਕਹਾ ਕੇ ਅਫਸਰਾਂ ਨੂੰ ਮਿਲੇ, ਡਿਪਟੀ ਸਾਹਿਬ ਸਾਡੇ ਮਿੱਤਰ ਸੀ ਤੇ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਬਾਈ ਜੀ ਵੀ ਇਹ ਐਂ ਨਾ ਕਰੋ ਤੁਸੀਂ, ਵੇਖੋ ਧੀ ਬੱਚੀ ਹੈ ਨਾ, ਉਹਦੇ ਨਾਲ ਧੱਕਾ ਹੋ ਗਿਆ। ਫਿਰ ਉਹਨਾਂ ਨੇ 376 ਦਾ ਪੋਕਸੋ ਐਕਟ ਦੇ ਅਧੀਨ ਸਿਰਫ ਦੋ ਬੰਦਿਆਂ ਤੇ ਪਰਚਾ ਦਰਜ ਕੀਤਾ। ਉਹਦੇ ਵਿੱਚ ਸਾਬਕਾ ਸਰਪੰਚ ਦਾ ਮੁੰਡਾ ਸੀ, ਠੀਕ ਆ। ਤੇ ਉਹਨਾਂ ਨੇ 3 ਕਿ 4 ਲੱਖ ਰੁਪਈਆ ਲੈ ਕੇ ਰਾਜੀਨਾਮਾ ਕਰ ਲਿਆ ਕੁੜੀ ਦੇ ਮਾਮੇ ਨੇ, ਫੁੱਫੜ ਨੇ, ਫੁੱਫੜ ਸੀ, ਫੁੱਫੜ ਨੇ ਰਾਜੀਨਾਮਾ ਕਰ ਲਿਆ। ਤੇ ਉਹਨੂੰ ਮੈਂ ਕਿਹਾ, ਮੈਂ ਕਿਹਾ ਮੇਰੀ ਇਹ ਕੁਛ ਨਹੀਂ ਲੱਗਦੀ ਸੀ ਤੇ ਹਜੇ ਤੱਕ ਮੈਨੂੰ ਇਹ ਉਬਾਲੇ ਮਾਰਦਾ ਖੂਨ ਵੀ ਮੇਰੇ ਸਾਹਮਣੇ ਆਉਣ ਤੇ ਮੈਂ ਸਾਰੇ ਇੱਕੋ ਗੋਲੀ 'ਚ ਹੀ ਪਰੋ ਦਾਂ। ਤੇ ਤੁਸੀਂ ਕਮਾਲ ਦੇ ਬੰਦੇ ਆ, ਪਤਾ ਨਹੀਂ ਕਿੱਦਾਂ ਦੀਆਂ ਜ਼ਮੀਰਾਂ ਲੈ ਕੇ ਸਾਰਾ ਟੱਬਰ ਬੈਠਾ। ਪਰ ਚਾਚੇ ਸਕੇ ਨੇ ਉਹਦਾ ਰੇਪ ਕੀਤਾ ਤੇ ਸਕੇ ਫੁੱਫੜ ਨੇ ਰੇਪ ਕਰਨ ਵਾਲਿਆਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਛੱਡਤਾ। ਅਸੀਂ ਕਿਹੜੇ ਕਿਹੜੇ ਕੇਸਾਂ 'ਚ ਐਕਸ਼ਨ ਲਵਾਂਗੇ? ਅਸੀਂ ਤਾਂ ਆਪਦਾ ਘਰ ਬਾਰ ਪੱਟ ਕੇ ਜਾਵਾਂਗੇ ਨਾ ਬਾਈ।